ਰੈਂਡਮਲੀ ਜੋ ਇਸ ਬੋਰਡ ਦੇ ਉੱਤੇ ਸਾਨੂੰ ਨਜ਼ਰ ਆ ਰਿਹਾ ਹੈ, ਮੁੱਖ ਮੁਨਸੀ ਦਾ ਨੰਬਰ ਹੈ ਤੇ ਅਸੀਂ ਚੈੱਕ ਕਰਦੇ ਹਾਂ ਕਿ ਜੇਕਰ ਅਸੀਂ ਪੁਲਿਸ ਨੂੰ ਕਾਲ ਕਰੀਏ ਤਾਂ ਕਿੰਨੇ ਸਮੇਂ ਦੇ ਵਿੱਚ ਪਹੁੰਚਦਾ ਹੈ।
ਜੈਨ ਐਮਰਜੈਂਸੀ ਕੰਟਰੋਲ 112।
ਸਰ, ਅਸੀਂ ਇੱਕ ਨਾ ਸੰਤਪੁਰਾ ਰੋਡ ਦੇ ਉੱਤੇ ਲਾਸਟ ਦੇ ਉੱਤੇ ਖੜੇ ਹੋਏ ਹਾਂ।
ਹਾਂਜੀ।
ਤੇ ਸਾਨੂੰ ਪੁਲਿਸ ਦੀ ਮਦਦ ਦੀ ਜ਼ਰੂਰਤ ਹੈ।
ਦੱਸੋ ਜੀ, ਕੀ ਪਰੇਸ਼ਾਨੀ ਆ ਰਹੀ ਹੈ?
ਸਰ, ਇੱਥੇ ਸਾਡੀ ਇੱਕ ਤਾਂ ਗੱਡੀ ਖਰਾਬ ਹੋ ਗਈ ਆ ਤੇ ਸਾਨੂੰ ਇਦਾਂ ਲੱਗਦਾ ਕਿ ਵੀ ਸ਼ਾਇਦ ਕੋਈ ਜਿਹੜੇ ਲੁੱਟ ਖੋਹ ਨੂੰ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਕੋਈ ਲੋਕ ਨੇ, ਉਹ ਇੱਥੇ ਟੱਪ ਕੇ ਗਏ ਨੇ। ਸ਼ਾਇਦ ਹੋ ਸਕਦਾ ਕਿ ਸਾਨੂੰ ਦਿੱਕਤ ਆ ਸਕਦੀ ਹੈ, ਇਸ ਕਰਕੇ ਸਾਨੂੰ ਪੁਲਿਸ ਦੀ ਲੋੜ ਹੈ। ਇਸ ਦੇ ਨਾਲ ਨਾਲ ਅਸੀਂ ਡੀਐਸਪੀ ਨੂੰ ਵੀ ਕਾਲ ਕਰਦੇ ਹਾਂ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਡੀਐਸਪੀ ਪਹਿਲਾਂ ਪਹੁੰਚਦੇ ਨੇ, ਅਧਿਕਾਰੀ ਵੱਡੇ ਨੇ, ਜਾਂ ਫਿਰ ਅਚਾਨਕ ਤੋਂ ਗੱਡੀ ਦੀ ਪ੍ਰੋਬਲਮ ਕਰਕੇ ਸਾਨੂੰ ਇੱਥੇ ਰੁਕਣਾ ਪੈ ਰਿਹਾ। ਪਰ ਇੱਥੇ ਜਿਹੜੀ ਨਾ ਤਾਂ ਕੋਈ ਲਾਈਟ ਹੈ ਤੇ ਨਾ ਕੋਈ ਪੁਲਿਸ ਨਾਕਾ ਸਾਨੂੰ ਕੋਈ ਨਜ਼ਰ ਆ ਰਿਹਾ। ਤੇ ਅਸੀਂ ਨਾ ਸਾਡੇ ਨਾਲ ਕੁਝ ਜਿਹੜੇ ਅਨਨੋਨ ਲੋਕ ਸੀਗੇ ਤੇ ਉਹ ਕੁਝ ਇਸ ਤਰੀਕੇ ਨਾਲ ਦੇਖ ਰਹੇ ਸੀ ਜਿਵੇਂ ਕਿਸੇ ਨਾ ਵਾਰਦਾਤ ਨੂੰ ਅੰਜਾਮ ਦੇਣ ਦੇ ਉਸ ਦੇ ਵਿੱਚ ਫਿਰਾਕ ਦੇ ਵਿੱਚ।
ਤੁਸੀਂ ਕਿੱਥੇ ਹੋ? ਮੈਂ 2 ਮਿੰਟ 'ਚ ਆ ਗਿਆ ਜੀ ਤੁਹਾਡੇ ਕੋਲ। ਕਿੱਥੇ ਹੋ ਤੁਸੀਂ?
ਸਰ, ਅਸੀਂ ਖੜੇ ਹਾਂ ਜੀ ਨਹਿਰ ਦੇ ਨਜ਼ਦੀਕ ਆ ਇਲਾਕਾ, ਸੰਤਪੁਰਾ ਰੋਡ ਦਾ ਕਲੋਜ਼ਿੰਗ ਜਿੱਥੇ ਹੁੰਦਾ, ਜਿੱਥੇ ਪੁਲਿਸ ਦਾ ਇੱਕ ਨਾਕਾ ਵੀ ਆ, ਬੈਰੀਕੇਡ ਲੱਗਿਆ ਹੋਇਆ ਇਸ ਜਗ੍ਹਾ ਤੇ।
ਨਹਿਰ ਦੇ।
11:23 ਦਾ ਇੱਕ ਗੱਡੀ ਸਾਨੂੰ ਹੂਟਰ ਮਾਰਦੀ ਹੋਈ ਨਜ਼ਰ ਆ ਰਹੀ ਹੈ ਸਾਹਮਣੇ। ਇਹ ਗੱਡੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਨੇ, ਇਹ 23:27 ਦਾ ਸਮਾਂ ਜਿਹੜਾ ਹੈ ਉਹ ਪਹੁੰਚਿਆ ਹੈਗਾ।
ਹੈਲੋ,
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਸਰ। ਆਪਣਾ ਤੁਸੀਂ ਨੋਟ ਕਰਾਇਆ ਸੀਗਾ ਸੰਤਪੁਰਾ ਤੋਂ।
ਜੀ।
ਹਾਂਜੀ, ਕਿੱਥੇ ਜੇ ਪਹੁੰਚੀਏ?
ਸਰ, ਅਸੀਂ ਸੰਤਪੁਰਾ ਰੋਡ ਦੇ ਉੱਤੇ ਖੜੇ ਹੋਏ ਸੀਗੇ
ਹਾਂਜੀ ਸਰ,
ਤੇ ਕਿੰਨੇ ਕੁ ਸਮੇਂ ਤੱਕ ਪਹੁੰਚ ਸਕਦੇ ਹੋ ਤੁਸੀਂ?
ਅਸੀਂ ਰੇਲਵੇ ਸਟੇਸ਼ਨ ਤੋਂ ਚੱਲ ਪਏ ਹਾਂ ਜੀ ਬਸ।
ਰੇਲਵੇ ਸਟੇਸ਼ਨ ਤੋਂ ਚੱਲ ਪਏ ਹੋ, ਠੀਕ ਹੈ, ਡਨ ਹੈ, ਡਨ ਹੈ, ਡਨ।
ਹਾਂਜੀ,
ਅਸੀਂ ਸੰਤਪੁਰਾ ਰੋਡ ਤੇ ਕਲੋਜ਼ ਬਿਲਕੁਲ ਜਿੱਥੇ ਲਾਸਟ ਹੈ ਗੱਡੀ।
ਹਾਂ, ਇਹ ਸਿੱਧੇ ਪੁਲ ਆਪਣਾ ਪੁਲ ਦੇ ਨਾਲ ਨਾਲ ਆਈਏ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਠੀਕ ਆ ਸਰ, ਆਈ ਜਾਂਦੇ ਆ ਅਸੀਂ, ਹੂਟਰ ਮਾਰਦੇ ਮਾੜਾ ਜਿਹਾ।
ਆ ਜਾਓ, ਆ ਜਾਓ, ਆ ਜਾਓ।
ਤੁਹਾਡਾ ਰਾਈਟ ਬਣਦਾ ਹੈ। ਦੇਖੋ, ਪ੍ਰੈਸ ਜੇ ਜਾਗਰੂਕ ਹੈ ਤੇ ਪੁਲਿਸ ਵੀ ਜਾਗਰੂਕ ਹੈ, ਐਡਮਿਨਿਸਟ੍ਰੇਸ਼ਨ ਵੀ ਜਾਗਰੂਕ ਹੈ ਤੇ ਲੋਕ ਵੀ ਜਾਗਰੂਕ ਹੈ। ਮੇਰਾ ਮੰਨਣਾ, ਤੁਸੀਂ ਚੌਥਾ ਸਤੰਭ ਹੋ ਡੈਮੋਕ੍ਰੇਸੀ ਦਾ ਤੇ ਤੁਹਾਡੇ ਕਰਕੇ ਸਾਰੇ ਜਾਗਦੇ ਰਹਿਣਗੇ।
ਇੱਥੇ ਪਹਿਲਾਂ ਰਾਤ ਨੂੰ ਹੀ ਨਾਕੇ ਸੀਗੇ, ਲੇਕਿਨ ਚੇਂਜ ਕਿਉਂ ਕੀਤਾ? ਇਸ ਕਰਕੇ ਚੇਂਜ ਕੀਤਾ ਕਿ ਜਦੋਂ ਨਾਕੇ ਸਟੈਟਿਕ ਲੱਗ ਜਾਂਦੇ ਸੀ ਤੇ ਕਿਤੇ ਨਾ ਕਿਤੇ ਖੱਬੇ ਸੱਜੇ ਚੋਰੀਆਂ ਹੋ ਜਾਂਦੀਆਂ ਸੀਗੀਆਂ। ਇਸ ਕਰਕੇ ਉਹਨਾਂ ਨੂੰ ਪੈਟਰੋਲਿੰਗ ਦਾ ਟੀਮਾਂ ਨੂੰ ਪੈਟਰੋਲ ਕਰਨ ਵਾਸਤੇ ਏਰੀਆ ਵੰਡ ਦਿੱਤਾ ਕਿ ਤੁਸੀਂ ਇੱਕ ਗਲੀ, ਦੋ ਗਲੀ, ਚਾਰ ਗਲੀਆਂ ਵਿੱਚ ਪੈਟਰੋਲਿੰਗ ਕਰਨੀ ਹੈ ਆਪ ਆਪਣੇ ਏਰੀਆ ਦੇ ਵਿੱਚ, ਕਿਤੇ ਐ ਨਾ ਹੋਵੇ ਕਿ ਤੁਸੀਂ ਇੱਕ ਜਗ੍ਹਾ ਤੇ ਖੜੇ ਰਹੋ ਤਾਂ ਦੂਸਰੀ ਜਗ੍ਹਾ ਤੇ ਕੋਈ ਨਾ ਕੋਈ ਵਾਰਦਾਤ ਹੋਵੇ। ਇਸ ਕਰਕੇ ਰਾਤ ਨੂੰ ਇਹ ਸਟੈਟਿਕ ਨਾਕੇ ਨੂੰ ਘਟਾਇਆ ਗਿਆ।
ਹੈ। ਹੁਣ ਇਹ ਇੱਕ ਹੋਰ ਪੀਸੀਆਰ ਜਿਹੜੀ ਗੱਡੀ ਆ, ਉਹ ਇਸ ਮੌਕੇ ਦੇ ਉੱਤੇ ਪਹੁੰਚੀ ਹੈ। 23:33 ਮਿੰਟ ਦਾ ਸਮਾਂ ਬੀਤਿਆ ਹੈਗਾ ਤੇ ਜਿਹੜੀ ਪੁਲਿਸ ਪਾਰਟੀ ਆ, ਪੀਸੀਆਰ ਦੀ ਟੀਮ ਵੀ ਆ, ਉਹ ਮੌਕੇ ਦੇ ਉੱਤੇ ਪਹੁੰਚੀ ਹੈ। ਸਰ, ਕਿੰਨੇ ਵੱਜ ਕੇ ਸਮੇਂ ਦੇ ਉੱਤੇ ਤੁਹਾਨੂੰ ਇਨਫੋਰਮੇਸ਼ਨ ਨੋਟਿਸ ਹੋ ਗਈ?
ਸਾਨੂੰ 2 ਮਿੰਟ ਹੀ ਲੱਗੇ ਜੀ, 5 ਮਿੰਟ ਦੇ ਵਾਪਸ ਆ ਗਏ।
ਨਹੀਂ, ਕਿੰਨੇ ਸਮੇਂ ਪਹਿਲਾਂ ਨੋਟਿਸ ਦਿੱਤਾ ਸੀ ਤੁਹਾਨੂੰ?
5 ਮਿੰਟ ਪਹਿਲਾਂ ਸਾਨੂੰ ਨੋਟ ਹੋਇਆ ਜੀ ਤੇ 5 ਮਿੰਟ ਦੇ ਇੱਥੇ ਆ ਗਏ ਬਸ।
5 ਮਿੰਟ 'ਚ ਤੁਹਾਨੂੰ ਤੁਸੀਂ ਇੱਥੇ ਆ ਗਏ।
ਹਾਂਜੀ। ਹਾਂਜੀ।
ਸੋ ਅਸੀਂ ਡੇਲੀ ਪੋਸਟ ਦੀ ਜਿਹੜੀ ਅੱਜ ਟੀਮ ਆ, ਉਹ ਗਰਾਊਂਡ ਦੇ ਉੱਤੇ ਪੁਲਿਸ ਦਾ ਇੱਕ ਰਿਐਲਿਟੀ ਚੈੱਕ ਕਰਨ ਦੇ ਲਈ ਪਹੁੰਚੇ ਆ। ਅਸੀਂ ਇਸ ਵਕਤ ਤਸਵੀਰਾਂ ਜੋ ਤੁਹਾਨੂੰ ਦਿਖਾਵਾਂਗੇ, ਉਹ ਬਠਿੰਡਾ ਤੋਂ ਦਿਖਾਵਾਂਗੇ। ਇਸ ਵਕਤ ਰਾਤ ਦੇ ਕਰੀਬ 11:30 ਦਾ ਸਮਾਂ ਜਿਹੜਾ ਹੈ ਉਹ ਹੋ ਚੁੱਕਿਆ ਹੈ, ਕਿਉਂਕਿ ਅਕਸਰ ਅਸੀਂ ਇਹ ਦੇਖਦੇ ਹਾਂ ਕਿ ਜਿੰਨੇ ਵੀ ਵਾਰਦਾਤਾਂ ਜਿਹੜੀਆਂ ਵਾਪਰਦੀਆਂ ਨੇ, ਉਹ ਕਰੀਬ ਅੱਧੀ ਰਾਤ ਤੋਂ ਬਾਅਦ ਜਾਂ ਕਹਿ ਲਈਏ ਕਿ ਦੇਰ ਰਾਤ ਵਾਪਰਦੀਆਂ ਨੇ। ਤੇ ਇਸ ਮੌਕੇ ਦੇ ਉੱਤੇ ਜੇਕਰ ਕੋਈ ਵੀ ਵਿਅਕਤੀ ਮੁਸੀਬਤ ਦੇ ਵਿੱਚ ਹੁੰਦਾ ਹੈ ਤਾਂ ਪੁਲਿਸ ਨੂੰ ਜੇਕਰ ਉਹ ਕਾਲ ਕਰਦਾ ਹੈ, ਕੀ ਪੁਲਿਸ ਦਾ ਨੰਬਰ ਮਿਲਦਾ ਹੈ? ਤੇ ਜੇਕਰ ਮਿਲਦਾ ਹੈ ਤਾਂ ਪੁਲਿਸ ਕਿੰਨੇ ਸਮੇਂ ਦੇ ਵਿੱਚ ਮੌਕੇ ਤੇ ਪਹੁੰਚਦੀ ਹੈ? ਤੇ ਇਹ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰਾਂ ਮੈਂ ਕਹਾਂਗਾ ਕਿ ਇੱਕ ਵਾਰੀ ਤੁਸੀਂ ਰੋਟੇਟ ਕਰਕੇ ਕੈਮਰੇ ਨੂੰ ਇਹ ਤਸਵੀਰਾਂ ਦਿਖਾ ਦਈਏ। ਇਹ ਸੁਨਸਾਨ ਇਲਾਕਾ ਹੈ। ਇਸ ਸੁਨਸਾਨ ਇਲਾਕੇ ਦੇ ਉੱਤੇ ਨਾ ਕੋਈ ਬੰਦਾ ਤੇ ਨਾ ਕੋਈ ਪਸ਼ੂ ਜਾਨਵਰ ਦਿਖਾਈ ਦੇ ਰਿਹਾ ਹੈ। ਇਸ ਰੋਡ ਦੇ ਉੱਤੇ ਅਸੀਂ ਤਸਵੀਰਾਂ ਇਸ ਕਰਕੇ ਤੁਹਾਨੂੰ ਅੱਧੀ ਰਾਤ ਦੀਆਂ ਦਿਖਾ ਰਹੇ ਹਾਂ ਕਿਉਂਕਿ ਅਕਸਰ ਇਸ ਲੋਕੇਸ਼ਨ ਤੇ ਨਸ਼ਾ ਬਹੁਤ ਵਿਕਦਾ ਹੈ ਤੇ ਇਹ ਵੀ ਸੁਣਦੇ ਹਾਂ ਕਿ ਇੱਥੇ ਵਾਰਦਾਤਾਂ ਬਹੁਤ ਵਾਪਰਦੀਆਂ ਨੇ, ਲੁੱਟਾਂ ਖੋਹਾਂ ਤੇ ਅਕਸਰ ਹੀ ਜਿਹੜਾ ਇਹੋ ਜਿਹੀਆਂ ਕਈ ਵਾਰਦਾਤਾਂ ਵਾਪਰ ਚੁੱਕੀਆਂ ਨੇ। ਇੱਕ ਵਾਰ ਤੁਹਾਨੂੰ ਅਸੀਂ ਸਮਾਂ ਦਿਖਾ ਦਈਏ ਕਿ ਰਾਤ ਦੇ 23:14 ਮਿੰਟ ਬੀਤ ਚੁੱਕੇ ਨੇ, ਲੋਕ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੇ ਨੇ। ਮਾਹੌਲ ਬਿਲਕੁਲ ਇਸ ਤਰੀਕੇ ਦੇ ਨਾਲ ਸੁੰਨਾ ਨਜ਼ਰ ਆ ਰਿਹਾ ਹੈ ਕਿ ਜੇਕਰ ਕਿਸੇ ਦੇ ਨਾਲ ਵੀ ਘਟਨਾ ਵਾਪਰਦੀ ਹੈ ਤਾਂ ਦੂਰ ਤੱਕ ਸਾਨੂੰ ਕੋਈ ਵੀ ਇਸ ਬਚਾਵ ਦੇ ਲਈ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਇੱਕ ਸਾਹਮਣੇ, ਬਿਲਕੁਲ ਠੀਕ ਸਾਹਮਣੇ ਇੱਕ ਪੁਲਿਸ ਦੀ ਚੈੱਕ ਪੋਸਟ ਬਣੀ ਹੋਈ ਹੈ। ਉਸ ਚੈੱਕ ਪੋਸਟ ਨੂੰ ਅਸੀਂ ਦੇਖਦੇ ਹਾਂ ਜਾ ਕੇ ਕਿ ਪੁਲਿਸ ਦੇ ਮੁਲਾਜ਼ਮ ਉੱਥੇ ਬੈਠੇ ਨੇ ਜਾਂ ਨਹੀਂ ਬੈਠੇ ਨੇ। ਜੇ ਨਹੀਂ ਬੈਠੇ ਤਾਂ ਫਿਰ ਅਸੀਂ ਉੱਥੇ ਖੜ੍ਹ ਕੇ ਕੰਟਰੋਲ ਰੂਮ ਤੋਂ ਜਿਹੜਾ ਹੈ ਪੁਲਿਸ ਲਾਈਨ ਨੂੰ ਤੇ ਫੋਨ ਕਰਾਂਗੇ। ਉਸ ਦੇ ਵਿੱਚ ਇਹ ਦੇਖਾਂਗੇ, ਜਾਂਚਦੇ ਹਾਂ ਆਪਾਂ ਕਿ ਪੁਲਿਸ ਆਖਰ ਜੇਕਰ ਘਟਨਾ ਕੋਈ ਵਾਪਰਦੀ ਹੈ ਤਾਂ ਕਿੰਨੇ ਸਮੇਂ ਦੇ ਵਿੱਚ ਪਹੁੰਚਦੀ ਹੈ। ਸੰਤਪੁਰਾ ਰੋਡ ਕੰਬਾਈਨ ਟੂ ਜਨਤਾ ਨਗਰ, ਇਸ ਦੋਨਾਂ ਰੋਡਾਂ ਦੇ ਵਿੱਚ ਸੜਕ ਦੇ ਵਿੱਚ ਜੋ ਜੁੜਦੀ ਹੈ ਤੇ ਉੱਥੇ ਇੱਕ ਪੁਲਿਸ ਦੀ ਪੋਸਟ ਬਣੀ ਹੋਈ ਹੈ, ਉੱਥੇ ਪੁਲਿਸ ਦਾ ਇੱਕ ਨਾਕਾ ਹੈ, ਕਿਉਂਕਿ ਇੱਥੇ ਕਈ ਵਾਰ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਚੁੱਕੀਆਂ ਨੇ। ਰਿਐਲਿਟੀ ਚੈੱਕ ਕਰਨ ਦੇ ਲਈ ਡੇਲੀ ਪੋਸਟ ਦੀ ਟੀਮ ਜਿਹੜੀ ਹੈ ਉਹ ਅੱਧੀ ਰਾਤ ਨੂੰ ਅੱਜ ਪੁਲਿਸ ਦਾ ਰਿਐਲਿਟੀ ਚੈੱਕ ਕਰੇ, ਕਿਉਂਕਿ ਪੁਲਿਸ ਦੇ ਵੱਲੋਂ ਅਕਸਰ ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਉਹ ਕਿੰਨੇ ਕੁ ਮੁਸਤੈਦ ਹੈ, ਉਹ ਅੱਜ ਅਸੀਂ ਰਿਐਲਿਟੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਅੱਧੀ ਰਾਤ ਦਾ ਕਰੀਬ ਸਮਾਂ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਹੋ ਸਕਦਾ ਹੈ ਕਿ ਅਸੀਂ ਵੀ ਕਿਸੇ ਵੀ ਤਰੀਕੇ ਦੇ ਨਾਲ ਘਟਨਾ ਵਾਪਰ ਸਕਦੀ ਸਾਡੇ ਨਾਲ ਵੀ। ਫਿਲਹਾਲ ਅਸੀਂ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇੱਕ ਨਾਕਾ ਇੱਥੇ ਅਕਸਰ ਪੁਲਿਸ ਦਾ ਹੁੰਦਾ ਹੈ ਤੇ ਅਕਸਰ ਪੁਲਿਸ ਇੱਥੇ ਇਸ ਜਗ੍ਹਾ ਦੇ ਉੱਤੇ ਬੈਠੀ ਵੀ ਹੁੰਦੀ ਹੈ, ਪਰ ਇੱਥੇ ਸਾਨੂੰ ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਹੈ ਉਹ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਇੱਕਾ ਦੁੱਕਾ ਵਾਹਨ ਜਿਹੜੇ ਨੇ, ਗੱਡੀਆਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਅਸੀਂ ਤੁਹਾਨੂੰ ਉਤਰ ਕੇ ਨਜ਼ਰ ਕਰਵਾਉਣੇ ਆ ਕਿ ਕਿਸ ਤਰੀਕੇ ਦਾ ਮਾਹੌਲ ਹੈ। ਇਹ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਖਤਰਨਾਕ ਮਾਹੌਲ ਬਣਿਆ ਹੋਇਆ ਹੈ। ਇੱਕ ਪਾਸੇ ਜਿਹੜਾ ਕਿ ਰਸਤਾ ਜਨਤਾ ਨਗਰ ਨੂੰ ਹੈ ਤੇ ਦੂਸਰੇ ਪਾਸੇ ਜਿਹੜਾ ਰਸਤਾ ਹੈ ਉਹ ਸੰਤਪੁਰਾ ਰੋਡ ਨਾਲ ਜੁੜਦਾ ਹੈ ਤੇ ਮੇਨ ਹਾਈਵੇ ਦੇ ਨਾਲ ਵੀ ਸਿੱਧਾ ਇਹ ਰੋਟੇਟ ਹੁੰਦਾ ਹੈ। ਇਸ ਟੀ ਪੁਆਇੰਟ ਦੇ ਉੱਤੇ ਥਾਣਾ ਕੈਨਾਲ ਕਲੋਨੀ ਮੁੱਖ ਅਫਸਰ ਦਾ ਨੰਬਰ ਲਿਖਿਆ ਹੋਇਆ, ਮੁੱਖ ਮੁਨਸ਼ੀ ਦਾ ਨੰਬਰ ਲਿਖਿਆ ਹੋਇਆ ਹੈਗਾ ਤੇ ਇੱਥੇ ਫਿਲਹਾਲ ਕੋਈ ਵੀ ਜਿਹੜਾ ਪੀਸੀਆਰ ਦਾ ਕੋਈ ਵੀ ਮੁਲਾਜ਼ਮ ਜਿਹੜਾ ਹੈ ਉਹ ਨਜ਼ਰ ਨਹੀਂ ਆ ਰਿਹਾ ਸਾਨੂੰ। ਤੇ ਅਜਿਹੀ ਥਾਵਾਂ ਤੋਂ ਜੇਕਰ ਕੋਈ ਤੁਹਾਨੂੰ ਗੁਜ਼ਰਨਾ ਪੈ ਜਾਵੇ ਤੇ ਘਟਨਾਵਾਂ ਅਕਸਰ ਹੀ ਵਾਪਰ ਜਾਂਦੀਆਂ ਨੇ, ਕਿਉਂਕਿ ਲੁਟੇਰੇ, ਚੈਨ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕ ਅਜਿਹੀਆਂ ਰਾਤਾਂ ਨੂੰ ਅਜਿਹੇ ਰਸਤਿਆਂ ਦੇ ਵਿੱਚ ਸਰਗਰਮ ਹੁੰਦੇ ਨੇ। ਤੇ ਅਸੀਂ ਰੈਂਡਮਲੀ ਕਾਲ ਕਰਾਂਗੇ ਪਹਿਲਾਂ, ਰੈਂਡਮਲੀ ਜੋ ਇਸ ਬੋਰਡ ਦੇ ਉੱਤੇ ਸਾਨੂੰ ਨਜ਼ਰ ਆ ਰਿਹਾ ਹੈ ਮੁੱਖ ਮੁਨਸ਼ੀ ਦਾ ਨੰਬਰ ਹੈ, ਤੇ ਅਸੀਂ ਚੈੱਕ ਕਰਦੇ ਹਾਂ ਕਿ ਜੇਕਰ ਅਸੀਂ ਪੁਲਿਸ ਨੂੰ ਕਾਲ ਕਰੀਏ ਤਾਂ ਕਿੰਨੇ ਸਮੇਂ ਦੇ ਵਿੱਚ ਪਹੁੰਚਦਾ ਹੈ। ਨੰਬਰ ਚੈੱਕ ਕਰਦੇ ਹਾਂ 75080 18103। ਇਹ ਅਸੀਂ ਨੰਬਰ ਡਾਇਲ ਕਰ ਲਿਆ।
SHO canal ਥਾਣਾ ਦੇ ਨਾਮ ਤੋਂ ਫੀਡ ਕੀਤਾ ਹੋਇਆ ਇਹ ਨੰਬਰ। ਅਸੀਂ ਇਸ ਨੂੰ ਡਿਸਕਨੈਕਟ ਕਰਾਂਗੇ ਕਿਉਂਕਿ ਹੋ ਸਕਦਾ ਹੈ ਕਿ ਇਹਨਾਂ ਦੇ ਕੋਲ ਸਾਡਾ ਨੰਬਰ ਫੀਡ ਹੋਵੇ। ਅਸੀਂ ਕਿਸੇ ਅਨਦਰ ਨੰਬਰ ਤੋਂ ਕਾਲ ਕਰਦੇ ਹਾਂ, ਦੁਬਾਰਾ ਕਾਲ ਕਰਦੇ ਹਾਂ। ਕਪਿਲ, ਮੈਂ ਤੁਹਾਡਾ ਨੰਬਰ ਚਾਹੁੰਦਾ ਇੱਕ ਵਾਰੀ। ਤੁਹਾਡਾ ਨੰਬਰ ਜੇ ਫੀਡ ਨਹੀਂ ਹੈ ਤਾਂ ਕੋਈ ਹੋਰ ਨੰਬਰ ਤੋਂ ਆਪਾਂ ਜੇ ਕਰਦੀ। ਚਲੋ ਆਪਾਂ ਰੈਂਡਮਲੀ SHO ਦਾ ਨੰਬਰ ਕਿਸੇ ਕੋਲੇ ਨਹੀਂ ਫੀਡ ਹੁੰਦਾਗਾ, ਆਪਾਂ ਕੰਟਰੋਲ ਰੂਮ ਤੇ ਫੋਨ ਕਰਦੇ ਹਾਂ 100 ਨੰਬਰ ਤੇ। ਕਿੰਨੇ ਤੇ? 112 ਤੇ। 112 ਤੇ ਕੌਣ ਪਿਕ ਕਰਦਾ ਕਾਲ? ਹਾਂਜੀ, ਆਪਰੇਟਰ ਨੇ। ਆਜੋ ਚੰਦਨ। 112 ਤੇ ਅਸੀਂ ਕਾਲ ਕਰ ਲਿਆ, ਐਮਰਜੈਂਸੀ ਲਿਖਿਆ ਹੋਇਆ ਜਾ ਰਿਹਾ।
ਪੰਜਾਬ ਐਮਰਜੈਂਸੀ ਹੈਲਪਲਾਈਨ ਤੇ ਤੁਹਾਡਾ ਸਵਾਗਤ ਹੈ। ਜਾਰੀ ਰੱਖਣ ਲਈ 1 ਦਬਾਓ।
ਲਓ ਜੀ।
ਜੈ ਹਿੰਦ ਐਮਰਜੈਂਸੀ ਕੰਟਰੋਲ 112।
ਸਰ, ਅਸੀਂ ਇੱਕ ਨਾ ਸੰਤਪੁਰਾ ਰੋਡ ਦੇ ਉੱਤੇ ਲਾਸਟ ਦੇ ਉੱਤੇ ਖੜੇ ਹੋਏ ਹਾਂ।
ਹਾਂਜੀ।
ਤੇ ਸਾਨੂੰ ਪੁਲਿਸ ਦੀ ਮਦਦ ਦੀ ਜ਼ਰੂਰਤ ਹੈ।
ਦੱਸੋ ਜੀ, ਕੀ ਪਰੇਸ਼ਾਨੀ ਆ ਰਹੀ ਹੈ?
ਸਰ, ਇੱਥੇ ਸਾਡੀ ਇੱਕ ਤਾਂ ਗੱਡੀ ਖਰਾਬ ਹੋ ਗਈ ਆ ਤੇ ਸਾਨੂੰ ਇਦਾਂ ਲੱਗਦਾ ਕਿ ਵੀ ਸ਼ਾਇਦ ਕੋਈ ਜਿਹੜੇ ਲੁੱਟ ਖੋਹ ਨੂੰ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਕੋਈ ਲੋਕ ਨੇ, ਉਹ ਇੱਥੇ ਟੱਪ ਕੇ ਗਏ ਨੇ। ਸ਼ਾਇਦ ਹੋ ਸਕਦਾ ਕਿ ਸਾਨੂੰ ਦਿੱਕਤ ਆ ਸਕਦੀ ਹੈ, ਇਸ ਕਰਕੇ ਸਾਨੂੰ ਪੁਲਿਸ ਦੀ ਲੋੜ ਹੈ।
ਕੀ ਨਾਂ ਤੁਹਾਡਾ?
ਗੌਤਮ ਗੱਲ ਕਰ ਰਹੇ ਹਾਂ ਜੀ।
ਹਾਂਜੀ?
ਗੌਤਮ ਗੱਲ ਕਰ ਰਹੇ ਹਾਂ ਜੀ।
गौतम?
ਜੀ।
पिता का नाम क्या है?
ਬਲਵੰਤ ਰਾਏ ਜੀ।
पूरा एड्रेस बताओ जी, कहाँ पर है?
ਸੰਤਪੁਰਾ ਰੋਡ, ਨੀਅਰ ਨਹਿਰ, ਜਨਤਾ ਨਗਰ ਰੋਡ ਹੈ।
ये नहर है?
हाँ।
शहर कौन सा है?
ये बठिंडा।
बठिंडा?
जी।
रोड कहाँ से कहाँ जा रही है?
ये जनता नगर रोड है, नहर के नज़दीक है, संतपुरा रोड की जो स्टार्टिंग होती है जहाँ से।
नहीं, संतपुरा से कहाँ जा रही है रोड?
ये अंडरब्रिज है जनता नगर का, रेलवे रोड भी, रेलवे लाइन भी है यहाँ पर।
ये जनता नगर एरिया पड़ता है?
जी जी जी, जनता नगर एरिया पड़ता है, संतपुरा रोड, जनता नगर एरिया।
2 मिनट लाइन पे रहना। थाना कोतवाली लगता है यहाँ पर?
जी जी, बिल्कुल, थाना कोतवाली है।
ये रेलवे लाइन के पास में ही है?
जी जी जी।
ठीक है सर, नोट करवा रहे हैं। आपका कोई अल्टरनेट नंबर है जी?
ਫਿਲਹਾਲ ਤਾਂ ਇਹੀ ਨੰਬਰ ਹੈ ਜੀ।
यही नंबर है, ठीक है जी, कोई नोट करवा रहे हैं, पुलिस वाले पहुंच
ਠੀਕ ਹੈ, ਕਿੰਨੇ ਕੁ ਦੇਰ ਤੱਕ ਆ ਜਾਣਗੇ ਜੀ?
जल्दी पहुंच ਤੁਹਾਡੇ ਕੋਲ ਫੋਨ, ਆਪ ਫੋਨ ਉਠਾ ਲਿਓ।
ਓਕੇ, ਠੀਕ ਹੈ।
ਠੀਕ।
23 ਵੱਜ ਕੇ 21 ਮਿੰਟ, ਯਾਨੀ 11 ਵੱਜ ਕੇ 21 ਮਿੰਟ ਦਾ ਸਮਾਂ ਹੋ ਚੁੱਕਿਆ ਹੈ। ਉਹਨਾਂ ਦੇ ਵੱਲੋਂ ਨੋਟ ਕਰ ਲਈ ਗਈ ਹੈ ਇਨਫੋਰਮੇਸ਼ਨ। ਹੁਣ ਚੈੱਕ ਇਹ ਕਰਨਾ ਹੈ ਕਿ ਜਿਹੜੀ ਇੱਥੇ ਪੁਲਿਸ ਹੈ ਮਦਦ ਦੇ ਲਈ, ਜੇਕਰ ਤੁਹਾਡੇ ਨਾਲ ਕਿਸੇ ਵੀ ਤਰੀਕੇ ਦੇ ਨਾਲ ਘਟਨਾ ਵਾਪਰਦੀ ਹੈ ਤਾਂ ਮੌਕੇ ਦੇ ਉੱਤੇ ਪੁਲਿਸ ਪਹੁੰਚਣ ਲੱਗੇ ਕਿੰਨਾ ਸਮਾਂ ਲੈਂਦੀ ਹੈ, ਅੱਜ ਇਹ ਵੀ ਚੈੱਕ ਹੋ ਜਾਣਾ। ਫਿਲਹਾਲ ਪਹਿਲਾ ਰਿਐਲਿਟੀ ਚੈੱਕ ਸਾਡਾ ਇਹ ਸੀਗਾ ਕਿ ਅਜਿਹੀਆਂ ਥਾਵਾਂ ਦੇ ਉੱਤੇ ਜਿੱਥੇ ਕੋਈ ਦੂਰ ਦੂਰ ਤੱਕ ਨੇੜੇ ਤੇੜੇ ਲਾਈਟਾਂ ਨਜ਼ਰ ਨਹੀਂ ਆ ਰਹੀਆਂ, ਇੱਕਾ ਦੁੱਕਾ ਵਹੀਕਲ ਜਿਹੜਾ ਉਹ ਗੁਜ਼ਰਦਾ ਹੈ। ਜੇਕਰ ਕਿਸੇ ਨੂੰ ਇੱਥੋਂ ਗੁਜ਼ਰਨਾ ਵੀ ਪੈ ਜਾਵੇ, ਨਜ਼ਦੀਕ ਇਲਾਕਾ ਹੈ, ਰਿਹਾਇਸ਼ੀ ਇਲਾਕਾ ਹੈ, ਜਨਤਾ ਨਗਰ ਇਲਾਕਾ ਹੈ, ਇਧਰਲੇ ਪਾਸੇ ਵਿਸ਼ਾਲ ਨਗਰ ਇਲਾਕਾ ਹੈ, ਬਹੁਤ ਸਾਰੇ ਰੈਜ਼ੀਡੈਂਸ਼ੀਅਲ ਏਰੀਏ ਦੇ ਵਿਚਾਲੇ ਤੇ ਇਸ ਤਰੀਕੇ ਦਾ ਮਾਹੌਲ ਹੈ ਕਿ ਨੇੜੇ ਤੇੜੇ ਲਾਈਟਾਂ ਵੀ ਨਜ਼ਰ ਨਹੀਂ ਆ ਰਹੀਆਂ ਤੇ ਖੌਫਨਾਕ ਮਾਹੌਲ ਹੈ ਤੇ ਪੁਲਿਸ ਦਾ ਜਿੱਥੇ ਡਿਊਟੀ ਹੋਣੀ ਚਾਹੀਦੀ ਹੈ ਉਹ ਪੁਲਿਸ ਦਾ ਮੁਲਾਜ਼ਮ ਕੋਈ ਇਸ ਨਾਕੇ ਦੇ ਉੱਤੇ ਨਜ਼ਰ ਨਹੀਂ ਆ ਰਿਹਾ। ਫਿਲਹਾਲ ਹੈਰਾਨੀ ਕਰਨ ਵਾਲੀਆਂ ਜਿਹੜੀਆਂ ਇਹ ਤਸਵੀਰਾਂ ਨੇ ਕਿ ਅਸੀਂ ਜਿਹੜਾ ਅੱਜ ਰਿਐਲਿਟੀ ਚੈੱਕ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਇਸ ਦੇ ਨਾਲ ਨਾਲ ਅਸੀਂ ਡੀਐਸਪੀ ਨੂੰ ਵੀ ਕਾਲ ਕਰਦੇ ਹਾਂ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਕਿ ਡੀਐਸਪੀ ਪਹਿਲਾਂ ਪਹੁੰਚਦੇ ਨੇ, ਅਧਿਕਾਰੀ ਵੱਡੇ ਨੇ ਜਾਂ ਫਿਰ ਚੰਦਨ, ਇੱਕ ਵਾਰੀ ਨੰਬਰ ਦੇ ਦਿਓ ਡੀਐਸਪੀ ਦਾ। ਇੱਕ ਵਾਰੀ ਕਪਿਲ ਰੋਟੇਟ ਕਰਕੇ ਆਪਾਂ ਦਿਖਾ ਦਈਏ ਸਾਰਾ ਯਾਰ ਮਾਹੌਲ ਕੀ ਹੈ। ਦੇਖੋ ਕਿ ਕਿੰਨਾ ਘਾਤਕ ਜਿਹੜਾ ਮਾਹੌਲ ਹੈ। ਕਿੰਨਾ ਨੰਬਰ? ਡੀਐਸਪੀ ਪ੍ਰਵੇਸ਼ ਚੋਪੜਾ ਜੀ। ਇੱਕ ਵਾਰ ਨਾਲ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਕਿੰਨੀ ਖੌਫਨਾਕ ਤਸਵੀਰਾਂ ਨੇ ਇਹ।
ਹੈਲੋ, ਹੈਲੋ,
ਡੀਐਸਪੀ ਟ੍ਰੈਫਿਕ ਗੱਲ ਕਰ ਰਹੇ ਹੋ ਜੀ?
ਹਾਂਜੀ, ਬੋਲ ਰਹੇ ਜੀ।
ਸਰ, ਇੱਕ ਨਾ ਸਾਡੀ ਗੱਡੀ ਦੇ ਵਿੱਚ ਥੋੜੀ ਪ੍ਰੋਬਲਮ ਆ ਗਈ ਸੀਗੀ ਤੇ ਅਸੀਂ ਰਾਤ ਦਾ ਸਮਾਂ, ਲੇਟ ਨਾਈਟ ਦਾ ਸਮਾਂ, ਤੁਹਾਨੂੰ ਤੰਗ ਕਰ ਰਹੇ ਹਾਂ ਅਸੀਂ।
ਨਹੀਂ, ਕੋਈ ਗੱਲ ਨਹੀਂ ਜੀ, ਮੈਂ ਵੀ ਬਾਹਰ ਹੀ ਹਾਂ, ਡਿਊਟੀ ਤੇ ਹੀ ਹਾਂ।
ਸਰ ਡਿਊਟੀ ਤੇ ਹੀ ਹੋ ਸਰ? ਅਸੀਂ ਇੱਕ ਜਨਤਾ ਨਗਰ ਕੋਲੇ ਨਾ ਸਾਡੀ ਇੱਕ ਗੱਡੀ ਖਰਾਬ ਹੋ ਗਈ ਸੀ, ਇਸ ਕਰਕੇ ਸਾਨੂੰ ਨਾ ਕੁਝ ਦਿੱਕਤ ਇਹ ਆ ਕਿ ਅਸੀਂ ਇੱਥੋਂ ਲੰਘ ਰਹੇ ਸੀ ਤਾਂ ਅਚਾਨਕ ਤੋਂ ਗੱਡੀ ਦੀ ਪ੍ਰੋਬਲਮ ਕਰਕੇ ਸਾਨੂੰ ਇੱਥੇ ਰੁਕਣਾ ਪੈ ਰਿਹਾ।
ਹਾਂਜੀ।
ਪਰ ਇੱਥੇ ਜਿਹੜੀ ਇੱਕ ਨਾ ਤਾਂ ਕੋਈ ਲਾਈਟ ਹੈ ਤੇ ਨਾ ਕੋਈ ਪੁਲਿਸ ਨਾਕਾ ਸਾਨੂੰ ਕੋਈ ਨਜ਼ਰ ਆ ਰਿਹਾ ਤੇ ਅਸੀਂ ਨਾ ਸਾਡੇ ਨਾਲ ਕੁਝ ਜਿਹੜੇ ਅਨਨੋਨ ਲੋਕ ਸੀਗੇ ਤੇ ਉਹ ਕੁਝ ਇਸ ਤਰੀਕੇ ਨਾਲ ਦੇਖ ਰਹੇ ਸੀ ਜਿਵੇਂ ਕਿਸੇ ਨਾ ਵਾਰਦਾਤ ਨੂੰ ਅੰਜਾਮ ਦੇਣ ਦੇ ਉਸ ਦੇ ਵਿੱਚ ਫਿਰਾਕ ਦੇ ਵਿੱਚ।
ਮੈਂ 2 ਮਿੰਟ 'ਚ ਆ ਗਿਆ ਜੀ ਤੁਹਾਡੇ ਕੋਲ। ਕਿੱਥੇ ਹੋ ਤੁਸੀਂ?
ਸਰ, ਅਸੀਂ ਖੜੇ ਹਾਂ ਜੀ ਨਹਿਰ ਦੇ ਨਜ਼ਦੀਕ ਆ ਇਲਾਕਾ, ਸੰਤਪੁਰਾ ਰੋਡ ਦਾ ਕਲੋਜ਼ਿੰਗ ਜਿੱਥੇ ਹੁੰਦਾ, ਜਿੱਥੇ ਪੁਲਿਸ ਦਾ ਇੱਕ ਨਾਕਾ ਵੀ ਆ, ਬੈਰੀਕੇਡ ਲੱਗਿਆ ਹੋਇਆ ਇਸ ਜਗ੍ਹਾ
ਮੈਂ ਆ ਗਿਆ ਜੀ ਉੱਥੇ।
ਤੇ। ਸਰ ਅੱਜ
ਸੰਗਤਪੁਰਾ ਰੋਡ ਨਹਿਰ ਦੇ ਲਾਗੇ ਤੇ ਕੱਕੇ ਚਲ ਬੈਠੋ ਗੱਡੀ ਚੱਲ ਫਟਾਫਟ।
ਸੰਤਪੁਰਾ ਰੋਡ।
ਹਾਂਜੀ।
ਸੰਤਪੁਰਾ ਰੋਡ ਹੈ ਸਰ।
ਬਹਿ ਯਾਰ, ਸੰਤਪੁਰਾ ਰੋਡ।
Right sir.
ਆ ਗਿਆ ਜੀ।
ਠੀਕ। 23:24 ਦਾ ਸਮਾਂ, ਯਾਨੀ ਕਿ 11:24 ਦਾ ਸਮਾਂ। ਇਹ ਡੀਐਸਪੀ ਟ੍ਰੈਫਿਕ ਜਿਹੜੇ ਸੀ ਮੁਲਾਜ਼ਮ ਸੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਹਾਲਾਂਕਿ ਉਹਨਾਂ ਦੀ ਡਿਊਟੀ ਹੈ ਜਿਹੜੀ ਕਿ ਦੇਰ ਰਾਤ ਤੱਕ ਇਹ ਡਿਊਟੀ ਆਪਦੀ ਨਿਭਾ ਰਹੇ ਨੇ, ਤੇ ਉਹਨਾਂ ਨੂੰ ਇਹ ਵੀ ਦੇਖਣਾ ਕਿ ਪਹਿਲਾਂ ਪੁਲਿਸ ਜਿਹੜੀ ਕੰਟਰੋਲ ਰੂਮ ਤੋਂ ਅਸੀਂ ਹੈਲਪਲਾਈਨ ਤੇ ਫੋਨ ਕੀਤਾ ਰੈਂਡਮਲੀ, ਤੇ ਉਹਦੇ ਵਿੱਚ ਉਹ ਪਹਿਲਾਂ ਆਉਂਦੇ ਨੇ ਜਾਂ ਵੱਡੇ ਅਧਿਕਾਰੀ ਪਹਿਲਾਂ ਆਉਂਦੇ ਨੇ। ਹੁਣ ਇੱਥੇ ਇਹ ਵੱਡੀ ਗੱਲ ਹੋ ਜਾਂਦੀ ਹੈ ਕਿ ਅਸੀਂ ਉਡੀਕ ਦੇ ਵਿੱਚ ਕਿਹੜੇ ਜਿਹੜੇ ਪੁਲਿਸ ਹੈ ਉਹ ਪਹਿਲਾਂ ਪਹੁੰਚਦੀ ਹੈ, ਕਿਉਂਕਿ ਅਜਿਹੀ ਜਿਹੜੀ ਰਾਤਾਂ ਦੇ ਵਿੱਚ ਕਿਸੇ ਦੇ ਨਾਲ ਵੀ ਜ਼ਰੂਰਤ ਜਿਹੜੀ ਹੈ ਕਿਸੇ ਵੀ ਸਮੇਂ ਦੇ ਵਿੱਚ ਪੈ ਜਾਂਦੀ ਹੈ। ਕੋਈ ਹਸਪੀਟਲ ਦੇ ਲਈ ਜਾਣਾ ਹੁੰਦਾ ਹੈਗਾ ਕਿਸੇ ਨੇ ਜਾਂ ਕੋਈ ਹੋਰ ਜ਼ਰੂਰੀ ਕੰਮ ਦੇ ਲਈ ਅੱਧੀ ਰਾਤ ਨੂੰ ਜਾਣਾ ਪੈ ਸਕਦਾ ਹੈ। ਤੁਸੀਂ ਆਪਣੇ ਪਰਿਵਾਰ ਦੇ ਨਾਲੋਂ ਤੇ ਅਜਿਹੀ ਕੋਈ ਵੀ ਘਟਨਾ ਜੇਕਰ ਤੁਹਾਡੇ ਨਾਲ ਵਾਪਰਦੀ ਹੈ ਤਾਂ ਪੁਲਿਸ ਮਦਦ ਦੇ ਲਈ ਕਿੰਨੇ ਸਮੇਂ ਦੇ ਵਿੱਚ ਪਹੁੰਚਦੀ ਹੈ। ਅੱਜ ਰਿਐਲਿਟੀ ਚੈੱਕ ਤੁਹਾਡੇ ਇਹ ਅਸੀਂ ਲਾਈਵ ਕਰ ਰਹੇ ਹਾਂ। ਤਾਂ ਹੁਣ 11:27 ਮਿੰਟ, 27 ਮਿੰਟ ਦਾ ਸਮਾਂ ਜਿਹੜਾ ਹੈ ਉਹ ਹੋ ਚੁੱਕਿਆ ਹੈ। ਸਮਾਂ ਅਸੀਂ ਤੁਹਾਨੂੰ ਦਿਖਾ ਦਈਏ ਇੱਕ ਸਾਨੂੰ 11:23 ਦਾ। ਕਪਿਲ, ਇੱਕ ਵਾਰ ਸਮਾਂ ਦਿਖਾ ਦਈਏ 11:23 ਦਾ। ਇੱਕ ਗੱਡੀ ਸਾਨੂੰ ਹੂਟਰ ਮਾਰਦੀ ਹੋਈ ਨਜ਼ਰ ਆ ਰਹੀ ਹੈ ਸਾਹਮਣੇ। ਇਹ ਗੱਡੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇਹ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਨੇ, ਇਹ 23:27 ਦਾ ਸਮਾਂ ਜਿਹੜਾ ਹੈ ਉਹ ਪਹੁੰਚਿਆ ਹੈਗਾ। ਸਰ ਗੌਤਮ ਜੀ, ਆਪਣੀ ਗੱਲ ਹੋਈ ਸੀਗੀ ਨਾ ਹੁਣੇ?
ਹੈਲੋ। ਤੁਹਾਡੇ ਨਾਲ ਗੱਲ ਹੋਈ ਸੀ।
ਜੀ, ਅਸੀਂ ਐਕਚੁਅਲ ਦੇ ਵਿੱਚ ਸਾਡਾ ਇੱਕ ਐਪੀਸੋਡ ਅਸੀਂ ਸ਼ੂਟ ਕਰ ਰਹੇ ਹਾਂ ਪੁਲਿਸ ਦਾ ਰਿਐਲਿਟੀ ਚੈੱਕ।
ਜੀ।
ਪੁਲਿਸ ਐਕਚੁਅਲ ਦੇ ਵਿੱਚ ਕਿੰਨੇ ਸਮੇਂ ਦੇ ਵਿੱਚ ਪਹੁੰਚਦੀ ਹੈ?
ਜੀ।
ਮੈਨੂੰ ਲੱਗਦਾ ਸ਼ਾਇਦ ਤੁਸੀਂ ਨਜ਼ਦੀਕ ਹੀ ਹੋਵੋਗੇ ਜਿਹੜੀ ਕਿ ਤੁਸੀਂ ਇੰਨੀ ਜਲਦੀ ਰੈਂਡਮਲੀ ਰੇਲਵੇ ਸਟੇਸ਼ਨ ਤੇ ਸੀ।
ਮੈਂ ਰੇਲਵੇ ਸਟੇਸ਼ਨ ਤੋਂ ਸੀ। ਰੇਲਵੇ
ਰੇਲਵੇ ਸਟੇਸ਼ਨ ਤੋਂ ਕੁਝ ਹੀ ਦੂਰੀ ਦੇ ਉੱਤੇ ਹੈ।
ਹਾਂ।
ਤੁਸੀਂ ਅੱਜ ਨਾਈਟ ਡਿਊਟੀ ਤੇ ਹੋ?
ਜੀ, ਮੈਂ ਅੱਜ ਮੇਰੀ ਨਾਈਟ ਚੈਕਿੰਗ ਹੈ ਐਂਡ ਪੈਟਰੋਲਿੰਗ। ਜਿੰਨੇ ਵੀ ਪੀਸੀਆਰ ਨੇ, ਜਿੰਨੇ ਵੀ ਡਿਊਟੀ ਰਾਤ ਨੂੰ ਬਾਹਰ ਹੈ, ਉਹਨਾਂ ਨੂੰ ਸਾਰੇ ਨੂੰ ਚੈੱਕ ਕਰਨਾ, ਰੈਂਡਮਲੀ ਚੈੱਕ ਕਰਨਾ, ਸਰਪ੍ਰਾਈਜ਼ਿੰਗਲੀ ਚੈੱਕ ਕਰਨਾ। ਸੁਣੋ।
ਇਹ ਆਈਜੀ ਫਾਰੂਕੀ ਦੇ ਪੀਐਨ ਦਾ ਕੋਈ ਨੰਬਰ ਆ ਰਿਹਾ।
ਗੱਲ ਕਰ ਹੈਲੋ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਸਰ, ਆਪਣਾ ਤੁਸੀਂ ਨੋਟ ਕਰਾਇਆ ਸੀਗਾ ਸੰਤਪੁਰਾ ਤੋਂ।
ਜੀ
ਹਾਂਜੀ, ਕਿੱਥੇ ਜੇ ਪਹੁੰਚੀਏ?
ਸਰ, ਅਸੀਂ ਸੰਤਪੁਰਾ ਰੋਡ ਦੇ ਉੱਤੇ ਖੜੇ ਹੋਏ ਸੀਗੇ।
ਹਾਂਜੀ ਸਰ।
ਤੇ ਕਿੰਨੇ ਕੁ ਸਮੇਂ ਤੱਕ ਪਹੁੰਚ ਸਕਦੇ ਹੋ ਤੁਸੀਂ?
ਅਸੀਂ ਰੇਲਵੇ ਸਟੇਸ਼ਨ ਤੋਂ ਚੱਲ ਪਏ ਹਾਂ ਜੀ ਬਸ।
ਰੇਲਵੇ ਸਟੇਸ਼ਨ ਤੋਂ ਚੱਲ ਪਏ ਹੋ, ਠੀਕ ਹੈ।
ਹਾਂਜੀ।
ਡਨ ਡਨ ਡਨ। ਅਸੀਂ ਸੰਤਪੁਰਾ ਰੋਡ ਤੇ ਕਲੋਜ਼, ਬਿਲਕੁਲ ਜਿੱਥੇ ਲਾਸਟ ਹੈ ਗੱਡੀ।
ਹਾਂ, ਇਹ ਸਿੱਧੇ ਪੁਲ ਆਪਣਾ ਪੁਲ ਦੇ ਨਾਲ ਨਾਲ ਆਈਏ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਠੀਕ ਆ ਸਰ, ਆਈ ਜਾਂਦੇ ਆ ਅਸੀਂ, ਹੂਟਰ ਮਾਰਦੇ ਮਾੜਾ ਜਿਹਾ।
ਆ ਜਾਓ ਆ ਜਾਓ ਆ ਜਾਓ।
ਅੱਛਾ, ਤੁਸੀਂ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਮਾਫੀ ਚਾਹੁੰਦਾਗਾ, ਤੁਸੀਂ ਡਿਊਟੀ ਦੇ ਵਿੱਚ ਹੋਵੋਗੇ ਤੇ ਤੁਹਾਨੂੰ ਅਸੀਂ ਇਸ ਤਰੀਕੇ ਦੇ ਨਾਲ, ਕਿਉਂਕਿ ਦੇਖੋ ਇੱਕ ਪੁਲਿਸ ਦੀ ਅਸੀਂ ਵੱਡੀ ਜ਼ਿੰਮੇਵਾਰੀ ਸਮਝਦੇ ਹਾਂ, ਕਿਉਂਕਿ ਇਹ ਲੋਕ ਕੋਈ ਵੀ ਹੈ ਕਿਸੇ ਵੀ ਜ਼ਰੂਰੀ ਕੰਮ ਦੇ ਲਈ ਜੇਕਰ ਜਾਂਦਾ ਹੈ, ਉਸ ਨੂੰ ਪੁਲਿਸ ਤੋਂ ਇੱਕ ਐਕਸੈਪਟੇਸ਼ਨ ਹੁੰਦੀਆਂ ਨੇ, ਪੁਲਿਸ ਤੋਂ ਇੱਕ ਉਮੀਦ ਵੱਡੀ ਹੁੰਦੀ ਆ ਕਿ ਜੇਕਰ ਉਹ ਮੁਸੀਬਤ ਦੇ ਵਿੱਚ ਹੈ ਤੇ ਉਹ ਪੁਲਿਸ ਦੀ ਹੈਲਪ ਲੈ ਸਕੇ।
ਜੀ। ਜੀ,
ਜੇਕਰ ਉਹ ਹੈਲਪ ਲੈਣ ਦੇ ਲਈ ਕਿੰਨੇ ਸਮੇਂ ਦੇ ਵਿੱਚ ਪਹੁੰਚਦੀ ਹੈ, ਤਾਂ ਉਹ ਰਿਐਲਿਟੀ ਚੈੱਕ ਅਸੀਂ ਕੀਤਾ ਹੈ।
ਬਿਲਕੁਲ।
ਉਸ ਦੇ ਲਈ ਅਸੀਂ ਤੁਹਾਨੂੰ ਤੋਂ ਮਾਫੀ ਚਾਹੁੰਦੇ ਹੈਗੇ ਵੀ ਕਿਉਂਕਿ ਦੇਖੋ
ਨਹੀਂ ਨਹੀਂ ਨਹੀਂ, ਇਹ ਕੋਈ ਮਾਫੀ ਨਹੀਂ ਜੀ, ਤੁਹਾਡਾ ਰਾਈਟ ਬਣਦਾ ਹੈ। ਦੇਖੋ, ਪ੍ਰੈਸ ਜੇ ਜਾਗਰੂਕ ਹੈ ਤੇ ਪੁਲਿਸ ਵੀ ਜਾਗਰੂਕ ਹੈ, ਐਡਮਿਨਿਸਟ੍ਰੇਸ਼ਨ ਵੀ ਜਾਗਰੂਕ ਹੈ ਤੇ ਲੋਕ ਵੀ ਜਾਗਰੂਕ ਨੇ। ਮੇਰਾ ਮੰਨਣਾ ਹੈ ਤੁਸੀਂ ਚੌਥਾ ਸਤੰਭ ਹੋ ਡੈਮੋਕ੍ਰੇਸੀ ਦਾ ਤੇ ਤੁਹਾਡੇ ਕਰਕੇ ਸਾਰੇ ਜਾਗਦੇ ਰਹਿਣਗੇ।
ਜੀ। ਬਿਲਕੁਲ। ਦੇਖੋ, ਲੋਕ ਇਹ ਕਹਿੰਦੇ ਨੇ ਕਿ ਪੁਲਿਸ ਸਮੇਂ ਤੇ ਨਹੀਂ ਪਹੁੰਚਦੀ। ਅਸੀਂ ਇਸੇ ਗੱਲ ਕਰਕੇ ਰਿਐਲਿਟੀ ਚੈੱਕ ਕੀਤਾਗਾ ਤੇ ਇਸ ਗੱਲ ਨੂੰ ਲੈ ਕੇ ਸਾਨੂੰ ਵੀ ਖੁਸ਼ੀ ਹੈ ਕਿ ਤੁਸੀਂ ਸਮੇਂ ਤੋਂ ਪਹਿਲਾਂ ਪਹੁੰਚੇ ਹੋ। ਤੁਸੀਂ ਸ਼ਾਇਦ 2 ਮਿੰਟ ਦਾ ਸਮਾਂ ਕਿਹਾ ਸੀ, 11:27 ਦਾ ਸਮਾਂ ਹੈ ਤੇ 5 ਮਿੰਟ ਦੇ ਕਰੀਬ ਤੁਸੀਂ ਪਹੁੰਚ ਚੁੱਕੇ ਹੋ ਆਰਾਮ ਨਾਲ।
ਜੀ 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 ਜੀ।
ਤੇ ਅੱਜ ਨਾਕੇ ਅਸੀਂ ਵੀ ਚੈੱਕ ਕਰਨੇ ਆ, ਅਸੀਂ ਵੀ ਚਾਹੁੰਦੇ ਆ ਕਿ ਅੱਜ ਅਸੀਂ ਤੁਹਾਡੇ ਨਾਲ ਮਿਲ ਕੇ ਨਾਕੇ ਚੈੱਕ ਕਰੀਏ ਕੁਝ।
ਕੋਈ ਗੱਲ ਨਹੀਂ, ਜਿਵੇਂ ਤੁਹਾਡੀ ਇੱਛਾ। ਦੇਖੋ, ਰਾਤ ਨੂੰ ਅਸੀਂ ਸਟੈਟਿਕ ਨਾਕੇ ਨਹੀਂ ਲਗਾਉਂਦੇ, ਰਾਤ ਨੂੰ ਅਸੀਂ ਪੈਟਰੋਲਿੰਗਸ ਲਗਾਉਂਦੇ ਹਾਂ।
ਹੂੰ ਹੂੰ
ਜਿਹੜੇ ਸਾਡੇ ਪੂਰੇ ਸ਼ਹਿਰ ਦੇ ਵਿੱਚ 24 ਮੋਟਰਸਾਈਕਲ ਚੱਲਦੇ ਆ ਔਰ 8 ਵਿਕਟਰ ਚੱਲਦੀਆਂ।
ਹੂੰ ਜੀ ਸਰ।
ਵਿਕਟਰ ਗੱਡੀਆਂ ਜਿਹੜੀਆਂ ਆਰਟੀਗਾ ਗੱਡੀਆਂ, ਜਿਹਨੂੰ ਮੋਟਰਸਾਈਕਲ ਨੇ ਉਹ 'ਤੇ ਦੋ ਦੋ ਜਵਾਨ ਹੁੰਦੇ ਨੇ, ਜਿਹਨੂੰ ਪੂਰੇ ਸ਼ਹਿਰ ਨੂੰ 24 ਸੈਕਟਰ ਦੇ ਵਿੱਚ ਵੰਡਿਆ ਗਿਆ।
ਹੂੰ ਹੂੰ ਹੂੰ
24 ਮੋਟਰਸਾਈਕਲ ਚੱਲਦੇ ਜਿਹੜੇ ਪੂਰੇ ਏਰੀਏ ਦੇ ਵਿੱਚ ਚੱਲਦੇ ਨੇ।
ਹੂੰ
ਸੋ ਕਿਤੇ ਵੀ ਜੇ ਕੋਈ ਪ੍ਰੋਬਲਮ ਆਉਂਦੀ ਹੈ, ਇਹਨਾਂ ਨੂੰ ਇੱਕ ਪਾਰਟੀਕੂਲਰ ਏਰੀਆ ਦਿੱਤਾ ਗਿਆ, ਜੁਰਿਸਡਿਕਸ਼ਨ ਦਿੱਤੀ ਗਈ ਕਿ ਤੁਸੀਂ ਆਪਣੇ ਇਹ 5 ਮਹੱਲਿਆਂ 4 ਮਹੱਲਿਆਂ ਦੇ ਵਿੱਚ ਤੁਸੀਂ ਪੈਟਰੋਲਿੰਗ ਕਰਨੀ ਹੈ।
ਹੂੰ ਹੂੰ ਹੂੰ
ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਇਮੀਡੀਏਟਲੀ ਤੁਸੀਂ ਰਸ਼ ਕਰਨਾ ਹੈ।
ਹੂੰ
ਉਹ ਜੇਕਰ ਕੋਈ ਬੰਦਾ ਜਾਂ ਕੋਈ ਵਿਅਕਤੀ ਕੋਈ ਪ੍ਰੋਬਲਮ 'ਚ ਹੈ, ਸਮੱਸਿਆ 'ਚ ਹੈ, ਉਹਨੂੰ ਉਹਦੀ ਸਮੱਸਿਆ ਜਾ ਕੇ ਹੱਲ ਕਰਨੀ ਹੈ।
ਹੂੰ
ਇਹਦੇ ਨਾਲ ਨਾਲ ਪੈਟਰੋਲਿੰਗ ਕਰਨੀ ਹੈ, ਜਿਹੜੇ ਮਾੜੇ ਬੰਦੇ ਨੇ ਉਹਨਾਂ 'ਤੇ ਨਿਗਾਹ ਰੱਖਣੀ ਹੈ, ਉਹਨਾਂ ਨੂੰ ਚੈੱਕ ਰੱਖਣਾ।
ਹੂੰ। ਖਾਸ ਤੌਰ ਤੇ ਇਸ ਇਲਾਕੇ ਦੇ ਵਿੱਚ ਅਸੀਂ ਇਸ ਕਰਕੇ ਚੁਣਿਆ ਰਿਐਲਿਟੀ ਚੈੱਕ ਦੇ ਲਈ, ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਜਿਹੜੀਆਂ ਸੀਗੀਆਂ ਮੇਨ ਪ੍ਰੋਬਲਮਸ ਲੋਕਾਂ ਨੂੰ ਸੀਗੀਆਂ, ਕਿਉਂਕਿ ਇੱਥੋਂ ਦੇ ਲੋਕ ਜਿਹੜੇ ਸੀ ਹਨੇਰਾ ਹੋਣ ਤੋਂ ਪਹਿਲਾਂ ਹੀ ਘਰਾਂ ਦੇ ਵਿੱਚ ਚਲੇ ਜਾਂਦੇ ਨੇ। ਉਹਦਾ ਰੀਜ਼ਨ ਇਹ ਸੀ ਕਿਉਂਕਿ ਇਸ ਥਾਂ ਦੇ ਉੱਤੇ ਵਾਰਦਾਤਾਂ ਬਹੁਤ ਸਾਰੀਆਂ ਵਾਪਰ ਚੁੱਕੀਆਂ ਨੇ।
ਜੀ।
ਦੇਖੋ, ਅਸੀਂ ਇੱਧਰ ਉੱਧਰ ਦੇਖਿਆ ਤਾਂ ਲਾਈਟਾਂ ਨਹੀਂ ਹੈ ਬਿਲਕੁਲ ਵੀ। ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦਾ ਨਾਕਾ ਵੀ ਇੱਥੇ ਕਈ ਵਾਰੀ ਹੁੰਦਾ, ਕਈ ਵਾਰੀ ਨਹੀਂ ਹੁੰਦਾਗਾ। ਉਸ ਦਾ ਵੀ ਸਾਨੂੰ
ਦੇਖੋ, ਇਹ ਪੁਆਇੰਟ ਜਿਹੜਾ ਹੈਗਾ, ਇਹ ਰੈੱਡ ਅਲਰਟ ਪੁਆਇੰਟ ਹੈ।
ਹੂੰ
ਇਸ ਪੁਆਇੰਟ ਦੇ ਉੱਤੇ ਡੇ ਟਾਈਮ ਤੇ 3 ਵਾਰੀ ਰੈੱਡ ਅਲਰਟ ਟਾਈਮ ਦੇ ਉੱਤੇ ਚੈਕਿੰਗ ਹੁੰਦੀ ਹੈ।
ਹੂੰ ਹੂੰ
ਉਹ ਅਸੀਂ ਕਿਸੇ ਵੇਲੇ 12 ਤੋਂ 2 ਹੋ ਜਾਂਦਾ, ਕਿਸੇ ਵੇਲੇ ਅਸੀਂ 4 ਤੋਂ 6 ਕਰ ਦਿੰਦੇ ਹਾਂ, ਕਿਸੇ ਵੇਲੇ ਅਰਲੀ 5 ਤੋਂ 7 ਕਰ ਦਿੰਦੇ।
ਹੂੰ
ਇਹ ਸਾਡਾ ਰੂਟੀਨ ਰੋਟੇਸ਼ਨਲ ਚੱਲਦਾ। ਇਹ ਪੁਆਇੰਟ, ਕੁਝ ਪੁਆਇੰਟ ਸ਼ਹਿਰ ਨੂੰ ਵੰਡਿਆ ਜਿੱਥੇ ਅਸੀਂ ਰੈੱਡ ਅਲਰਟ ਪੁਆਇੰਟਸ ਨੇ, ਜਿਨ੍ਹਾਂ ਨੂੰ ਅਸੀਂ ਰੈਂਡਮਲੀ ਚੈੱਕ ਕਰਦੇ ਜਿੱਥੇ।
ਪ੍ਰਵੇਸ਼ ਜੀ, ਇਹ ਤਾਂ ਰਹਿ ਗਈ ਡੇ ਟਾਈਮ ਦੀ ਗੱਲ, ਰਿਐਲਿਟੀ ਤਾਂ ਅਸੀਂ ਨਾਈਟ ਦੀ ਚੈੱਕ ਕਰਦੇ ਹਾਂ। ਨਾਈਟ ਦੇ ਵਿੱਚ ਪੁਲਿਸ ਦੀ ਮੁਸਤੈਦਗੀ ਕਿੱਥੇ ਹੈ? ਨਾਈਟ ਦੇ ਵਿੱਚ ਜੇਕਰ ਨਾਕਾ ਹੀ ਇੱਥੇ ਹੋਵੇ ਤੇ ਪ੍ਰੋਬਲਮ ਕਿਸੇ ਨੂੰ ਵੀ ਨਜ਼ਦੀਕਲੀ ਜੇ ਕੋਈ ਪ੍ਰੋਬਲਮ ਆ ਜਾਵੇ ਤੇ ਉਹ ਬੜਾ ਈਜ਼ੀ ਨਹੀਂ ਹੋ ਜਾ ਸਕਦਾ?
ਮੈਂ ਦੱਸਦਾ ਤੁਹਾਨੂੰ, ਅਗਰ ਅਸੀਂ 4 ਜਾਂ 6 ਬੰਦਿਆਂ ਦਾ ਨਾਕਾ ਇੱਥੇ ਸਟੈਟਿਕ ਲਗਾ ਦਿੰਦੇ ਹਾਂ ਰਾਤ ਨੂੰ, ਹੁਣ ਲੋਕਾਂ ਨੂੰ ਪਤਾ ਹੈ ਕਿ ਜਿਹੜੇ ਜਿਹੜੇ ਮਾੜੇ ਬੰਦੇ ਨੇ, ਉਹਨਾਂ ਨੂੰ ਪਤਾ ਅੱਗੇ ਕਿ ਨਾਕਾ ਖੜਾ ਹੈ, ਅੱਗੇ ਨਾਕਾ ਮੁਸਤੈਦੀ ਨਾਲ ਖੜਾ ਹੈ, ਅਸੀਂ ਉੱਧਰੋਂ ਨਹੀਂ ਜਾਣਾ। ਉਹ ਕੋਈ ਨਾ ਕੋਈ ਗਲੀਆਂ ਪਾ ਕੇ ਖੱਬੇ ਸੱਜੇ ਨੂੰ ਨਿਕਲ ਸਕਦੇ ਆ। ਸੋ ਇਹ ਇੱਥੇ ਪਹਿਲਾਂ ਰਾਤ ਨੂੰ ਹੀ ਨਾਕੇ ਸੀਗੇ, ਲੇਕਿਨ ਚੇਂਜ ਕਿਉਂ ਕੀਤਾ? ਇਸ ਕਰਕੇ ਚੇਂਜ ਕੀਤਾ ਕਿ ਜਦੋਂ ਨਾਕੇ ਸਟੈਟਿਕ ਲੱਗ ਜਾਂਦੇ ਸੀ ਤੇ ਕਿਤੇ ਨਾ ਕਿਤੇ ਖੱਬੇ ਸੱਜੇ ਚੋਰੀਆਂ ਹੋ ਜਾਂਦੀਆਂ ਸੀਗੀਆਂ। ਇਸ ਕਰਕੇ ਉਹਨਾਂ ਨੂੰ ਪੈਟਰੋਲਿੰਗ ਦਾ ਟੀਮਾਂ ਨੂੰ ਪੈਟਰੋਲ ਕਰਨ ਵਾਸਤੇ ਏਰੀਆ ਵੰਡ ਦਿੱਤਾ ਕਿ ਤੁਸੀਂ ਇੱਕ ਗਲੀ, ਦੋ ਗਲੀ, ਚਾਰ ਗਲੀਆਂ ਵਿੱਚ ਪੈਟਰੋਲਿੰਗ ਕਰਨੀ ਹੈ ਆਪ ਆਪਣੇ ਏਰੀਆ ਦੇ ਵਿੱਚ, ਕਿਤੇ ਐ ਨਾ ਹੋਵੇ ਕਿ ਤੁਸੀਂ ਇੱਕ ਜਗ੍ਹਾ ਤੇ ਖੜੇ ਰਹੋ ਤਾਂ ਦੂਸਰੀ ਜਗ੍ਹਾ ਤੇ ਕੋਈ ਨਾ ਕੋਈ ਵਾਰਦਾਤ ਹੋ ਜਾਏ। ਇਸ ਕਰਕੇ ਰਾਤ ਨੂੰ ਇਹ ਸਟੈਟਿਕ ਨਾਕੇ ਨੂੰ ਘਟਾਇਆ ਗਿਆ।
ਦੇਖੋ, ਸਮਾਂ ਜਿਹੜਾ ਹੈ ਉਹ 23:32 ਮਿੰਟ ਦਾ ਸਮਾਂ ਬੀਤ ਚੁੱਕਿਆ ਹੈ। ਰਾਤ ਦੇ ਕਰੀਬ 11:30 ਦਾ ਸਮਾਂ ਹੋ ਚੁੱਕਿਆ ਹੈ। ਇੱਕਾ ਦੁੱਕਾ ਵਹੀਕਲ ਨਜ਼ਰ ਆ ਰਿਹਾ ਹੈ। ਪੁਲਿਸ ਜਿਹੜੇ ਅਧਿਕਾਰੀ ਸੀ, ਅਸੀਂ ਉਹਨਾਂ ਨੂੰ ਪਹਿਲਾਂ ਕਾਲ, ਬਾਅਦ ਦੇ ਵਿੱਚ ਕਾਲ ਕੀਤੀ, ਉਹ ਪਹਿਲਾਂ ਹਾਜ਼ਰ ਹੋ ਗਏ ਤੇ ਜਿਹੜੀ ਰੈਂਡਮਲੀ ਅਸੀਂ ਕਾਲ ਕੀਤੀ ਸੀ ਤੇ ਕੰਟਰੋਲ ਰੂਮ ਦੇ ਉੱਤੇ ਅਕਸਰ ਅਸੀਂ ਜਦੋਂ ਦੇਖਦੇ ਹਾਂ ਤਾਂ ਲੋਕਾਂ ਦੇ ਕੋਲੇ ਜਿਹੜਾ ਨੰਬਰ ਹੁੰਦਾ ਉਹ 112 ਜਾਂ 100 ਨੰਬਰ ਦੇ ਉੱਤੇ ਕਾਲ ਜ਼ਿਆਦਾ ਕਰਦੇ ਨੇ ਤੇ ਸਮੱਸਿਆ ਜਿਹੜੀ ਮੇਨ ਆਉਂਦੀ ਹੈ ਕਿ ਲੋਕ ਕਹਿੰਦੇ ਨੇ ਕਿ ਨੰਬਰ ਬਿਜ਼ੀ ਆਉਂਦਾ। ਹਾਲਾਂਕਿ ਨੰਬਰ ਕੋਈ ਇਦਾਂ ਦਾ ਬਿਜ਼ੀ ਸਾਨੂੰ ਲੱਗਿਆ ਨਹੀਂ, ਕਿਉਂਕਿ ਉਹਨਾਂ ਦੇ ਵੱਲੋਂ ਪਹਿਲੀ ਫਸਟ ਕਾਲ ਦੇ ਉੱਤੇ ਰਿਕਾਰਡਿੰਗ ਔਨ ਰਿਕਾਰਡ ਉਹ ਚੱਕੀ ਹੈ ਤੇ ਹੁਣ ਪੀਸੀਆਰ ਦੀ ਗੱਡੀ ਆ ਉਹ ਪਹੁੰਚ ਚੁੱਕੀ ਹੈ, ਯਾਨੀ ਕਿ
ਪਤਾ ਕੀ, ਜਿਵੇਂ ਤੁਸੀਂ ਕਾਲ ਕੀਤੀ ਕੰਟਰੋਲ ਰੂਮ ਤੇ।
ਇਹ ਅਸੀਂ ਚੈੱਕ ਕੀਤੀ ਹੈ। ਹੁਣ ਇਹ ਇੱਕ ਹੋਰ ਪੀਸੀਆਰ ਜਿਹੜੀ ਗੱਡੀ ਆ ਉਹ ਇਸ ਮੌਕੇ ਦੇ ਉੱਤੇ ਪਹੁੰਚੀ ਹੈ। 23:33 ਮਿੰਟ ਦਾ ਸਮਾਂ ਬੀਤਿਆ ਹੈਗਾ ਤੇ ਜਿਹੜੀ ਪੁਲਿਸ ਪਾਰਟੀ ਆ, ਪੀਸੀਆਰ ਦੀ ਟੀਮ ਵੀ ਆ, ਉਹ ਮੌਕੇ ਦੇ ਉੱਤੇ ਪਹੁੰਚੀ ਹੈ। ਸਰ, ਕਿੰਨੇ ਵੱਜ ਕੇ ਸਮੇਂ ਦੇ ਉੱਤੇ ਤੁਹਾਨੂੰ ਇਨਫੋਰਮੇਸ਼ਨ ਨੋਟਿਸ ਹੋ ਗਈ ਸੀ?
ਸਾਨੂੰ 2 ਮਿੰਟ ਹੀ ਲੱਗੇ ਜੀ, 5 ਮਿੰਟ ਤੇ ਵਾਪਸ ਆ ਗਏ।
ਨਹੀਂ, ਕਿੰਨੇ ਸਮੇਂ ਪਹਿਲਾਂ ਨੋਟਿਸ ਦਿੱਤਾ ਸੀ ਤੁਹਾਨੂੰ?
5 ਮਿੰਟ ਪਹਿਲਾਂ ਸਾਨੂੰ ਨੋਟ ਹੋਇਆ ਜੀ ਤੇ 5 ਮਿੰਟ ਦੇ ਇੱਥੇ ਆ ਗਏ ਵਾਪਸ।
5 ਮਿੰਟ 'ਚ ਤੁਹਾਨੂੰ ਤੁਸੀਂ ਇੱਥੇ ਆ ਗਏ।
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ।
ਕੰਟਰੋਲ ਰੂਮ ਤੇ ਕੀਤਾ?
ਤੁਸੀਂ ਕੰਟਰੋਲ ਰੂਮ ਤੇ ਫੋਨ ਕੀਤਾ, ਕੰਟਰੋਲ ਰੂਮ ਵਾਲਿਆਂ ਨੇ ਇਹਨਾਂ ਨੂੰ ਨੋਟ ਕਰਾਇਆ, ਇਹਨਾਂ ਨੇ ਨੰਬਰ ਤੁਸੀਂ ਨੋਟ ਕੀਤਾ?
ਜੀ ਸਰ।
ਨੰਬਰ ਨੋਟ ਕਰਕੇ ਫਿਰ ਤੁਹਾਨੂੰ ਕਾਲ ਕੀਤੀ ਇਹਨਾਂ ਨੇ ਸ਼ਾਇਦ?
ਨਹੀਂ, ਮੇਰੇ ਕੋਲੇ ਹੁਣੇ ਇਹ ਸਿੱਧੇ ਡਾਇਰੈਕਟ ਪਹੁੰਚੇ ਨੇ।
ਸਿੱਧੇ ਪਹੁੰਚ ਗਏ ਸੀ ਜਲਦੀ।
ਆ ਤੁਹਾਡੇ ਸਾਹਮਣੇ ਬਿਲਕੁਲ ਆਇਆ ਫੋਨ, ਇੱਕ ਫੋਨ ਆਇਆ ਸੀਗਾ, ਉਹ ਮੈਨੂੰ
ਕਿੰਨੇ ਕਿੰਨੇ ਟਾਈਮ ਦਾ ਰਿਸਪੌਂਸ ਟਾਈਮ, 4 ਮਿੰਟ ਕਿ 5 ਮਿੰਟ ਲੱਗੇ ਇਹਨਾਂ ਨੂੰ?
ਇਹਨਾਂ ਨੂੰ ਐਕਚੁਅਲ ਦੇ ਵਿੱਚ ਅਸੀਂ ਜਿਹੜਾ ਸਮਾਂ ਨੋਟ ਕਰਵਾਇਆ ਸੀ ਉਹ 11 ਵੱਜ ਕੇ, ਚੰਦਨ ਕਿੰਨੇ ਵਜੇ ਦਾ, 23 ਮਿੰਟ ਦਾ ਸੀ? 11:23 ਮਿੰਟ ਦਾ।
27 ਕਹਿ ਰਹੇ ਸੀ।
27 ਸੀਗਾ ਕਿ 23 ਸੀਗਾ? 23 ਦਾ। 11:23 ਮਿੰਟ ਤੇ ਅਸੀਂ ਪਹਿਲਾਂ ਪੀਸੀਆਰ ਨੂੰ ਉਹਨੂੰ ਕੰਟਰੋਲ ਰੂਮ ਤੇ ਜਿਹੜੀ ਇਨਫੋਰਮੇਸ਼ਨ ਦਰਜ ਕਰਵਾਈ, ਫਿਰ ਉਸ ਤੋਂ ਬਾਅਦ ਤੁਹਾਨੂੰ ਫੋਨ ਕੀਤਾਗਾ, ਯਾਨੀ ਕਿ ਤੁਸੀਂ ਪਹਿਲਾਂ ਪਹੁੰਚੇ ਹੋ, ਕਿਉਂਕਿ ਵੱਡੇ ਅਧਿਕਾਰੀ ਹੋ। ਮੈਨੂੰ ਖੈਰ ਇਸ ਚੀਜ਼ ਦਾ ਰਿਅਲਾਈਜ਼ ਹੁੰਦਾਗਾ ਵੀ ਦੇਖੋ ਡਿਊਟੀ ਆ ਤੇ ਤੁਸੀਂ ਵੀ ਦੂਰ ਹੋ ਸਕਦੇ ਸੀਗੇ, ਪਰ ਲੇਕਿਨ ਜਿਹੜਾ ਤੁਹਾਡੇ ਕੋਲੇ ਆਇਆ 23:23 ਮਿੰਟ ਤੇ, ਯਾਨੀ ਕਿ 11:23 ਮਿੰਟ ਤੇ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਨੇ ਪੀਸੀਆਰ ਵੀ ਜਿਹੜੀ ਹੈ ਉਹ ਮੌਕੇ ਦੇ ਉੱਤੇ ਪਹੁੰਚ ਗਈ ਹੈ।
ਚਲੋ ਅੱਛਾ ਰਿਸਪੌਂਸ ਹੈ ਜੀ, ਵਧੀਆ।
ਦੇਖੋ, ਸਮਾਂ ਕਰੀਬ 5 ਵਜੇ 5 ਮਿੰਟ ਦਾ ਲੱਗਿਆਗਾ, 5 ਤੋਂ 7 ਮਿੰਟ ਦਾ ਸਮਾਂ ਲੱਗਿਆਗਾ, ਪਰ ਲੇਕਿਨ ਇਸ ਲੋਕੇਸ਼ਨ ਦੇ ਉੱਤੇ ਜਿਹੜੀ ਸਿਟੀ ਪੁਲਿਸ ਹੈ, ਸ਼ਹਿਰ ਦੀ ਪੁਲਿਸ ਹੈ, ਉਹ ਕਾਫੀ Active ਜਿਹੜੀ ਹੈ ਉਹ ਨਜ਼ਰ ਆਈ ਹੈ। ਇਸ ਰਿਐਲਿਟੀ ਚੈੱਕ ਦੇ ਵਿੱਚ ਤੁਹਾਡੇ ਤੱਕ ਇੰਨਾ ਕੁ ਅਸੀਂ ਦਿਖਾਇਆ ਕਿ ਜਿਹੜੀ ਪੁਲਿਸ ਹੈ ਉਹ ਕਿੰਨੇ ਸਮੇਂ ਦੇ ਵਿੱਚ ਮੌਕੇ ਦੇ ਉੱਤੇ ਪਹੁੰਚਦੀ ਹੈ, ਕਿੰਨੀ ਸਮੇਂ ਦੇ ਵਿੱਚ ਤੁਹਾਡੇ ਤੱਕ ਜਿਹੜੀ ਹੈਲਪ ਹੈ ਉਹ ਪੁਲਿਸ ਦੀ ਤੁਹਾਡੇ ਤੱਕ ਪਹੁੰਚ ਸਕਦੀ ਹੈ। ਸੋ ਇੱਕ ਰਿਐਲਿਟੀ ਚੈੱਕ ਅਸੀਂ ਕੀਤਾ ਹੈ। ਹੁਣ ਇੱਕ ਜਿਹੜਾ ਹੋਰ ਰਿਐਲਿਟੀ ਚੈੱਕ ਅਸੀਂ ਤੁਹਾਨੂੰ ਦਿਖਾਵਾਂਗੇ, ਉਹ ਰਿਐਲਿਟੀ ਚੈੱਕ ਹੈ ਕਿ ਜਿਹੜੀਆਂ ਪੋਸਟ ਬਣੀਆਂ ਹੋਈਆਂ ਨੇ ਜਾਂ ਪੀਸੀਆਰ ਦੀ ਜਿਹੜੀ ਗਸ਼ਤ ਉਹ ਇਲਾਕਿਆਂ ਦੇ ਵਿੱਚ ਹੋ ਰਹੀ ਹੈ, ਕੀ ਉਹਨਾਂ ਦੀ ਮੁਸਤੈਦਗੀ ਐਕਚੁਅਲ ਦੇ ਵਿੱਚ ਹੈ ਜਾਂ ਫਿਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਖਾਨਾ ਪੂਰਤੀ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਾਂ ਫਿਰ ਪੋਸਟ ਦੇ ਵਿੱਚ, ਕਿਉਂਕਿ ਠੰਡ ਦਾ ਮਾਹੌਲ ਹੈ, ਮੇਬੀ ਹੋ ਸਕਦਾ ਕਿ ਠੰਡ ਦੇ ਵਿੱਚ ਕਿਤੇ ਨਾ ਕਿਤੇ ਰਾਹਤ ਦਾ ਕੰਮ ਵੀ ਕਰਦੇ ਹੋ ਸਕਦੇ ਨੇ। ਅਸੀਂ ਅੱਜ ਰਿਐਲਿਟੀ ਚੈੱਕ ਕਰਾਂਗੇ, ਰਿਐਲਿਟੀ ਚੈੱਕ ਦੇ ਵਿੱਚ ਦੇਖਦੇ ਹਾਂ ਕੀ ਕੁਝ ਵੇਖਣ ਨੂੰ ਮਿਲਦਾ। ਸੋ ਦੋਸਤੋ, ਅਸੀਂ ਰਿਐਲਿਟੀ ਚੈੱਕ ਕੀਤਾ। ਰਿਐਲਿਟੀ ਚੈੱਕ ਦੇ ਵਿੱਚ ਜਿਹੜਾ ਕਿ ਅਸੀਂ ਰੈਂਡਮਲੀ ਜਿਹੜੀ ਕਾਲ ਕੀਤੀ ਸੀ ਪੁਲਿਸ ਨੂੰ, ਪੀਸੀਆਰ ਨੂੰ, ਉਹ ਪਹੁੰਚੇ ਨੇ ਕਰੀਬ-ਕਰੀਬ 5 ਤੋਂ 7 ਮਿੰਟ ਦੇ ਵਿਚਾਲੇ। ਉਸ ਤੋਂ ਬਾਅਦ ਉਹਨਾਂ ਪੀਸੀਆਰ ਨੂੰ ਕਾਲ ਕਰਨ ਤੋਂ ਬਾਅਦ ਫਿਰ ਅਸੀਂ ਅਧਿਕਾਰੀ ਨੂੰ, ਡੀਐਸਪੀ ਨੂੰ ਕਾਲ ਕੀਤੀ ਆ। ਉਹ ਡੀਐਸਪੀ ਜਿਹੜੇ ਨੇ ਉਹ ਪਹਿਲਾਂ ਪਹੁੰਚੇ ਨੇ। ਹਾਲਾਂਕਿ ਜਿੱਦਾਂ ਕਿ ਆਪਾਂ ਦੇਖਦੇ ਹਾਂ ਕਿ ਜੋ ਵੀ ਕੋਈ ਨਜ਼ਦੀਕ ਹੁੰਦਾ ਤਾਂ ਉਹ ਮੋਸਟਲੀ ਜਲਦੀ ਪਹੁੰਚ ਜਾਂਦਾ ਹੈ। ਤੇ ਇਸ ਦੇ ਵਿੱਚ ਜੋ ਪੀਸੀਆਰ ਹੈ, ਸ਼ਾਇਦ ਜੇਕਰ ਤੁਸੀਂ ਇਸ ਗੱਲ ਨੂੰ ਸਮਝਦੇ ਹੋ ਕਿ ਅਸੀਂ ਜੋ ਕਾਲ ਕੀਤੀ ਸੀ ਤੁਹਾਡੇ ਸਾਹਮਣੇ 112 ਨੰਬਰ ਦੇ ਉੱਤੇ ਨੋਟ ਕਰਵਾਈ ਸੀਗੀ, ਉਹ ਸਾਡੇ ਕੋਈ ਨੋਨ ਨਹੀਂ ਸੀਗੇ। ਅਸੀਂ ਐਕਚੁਅਲ ਦੇ ਵਿੱਚ ਰਿਐਲਿਟੀ ਚੈੱਕ ਤੁਹਾਨੂੰ ਕਰਵਾਈ ਹੈ ਤੇ ਪੁਲਿਸ ਕਿੰਨੇ ਸਮੇਂ ਦੇ ਵਿੱਚ ਪਹੁੰਚੀ ਹੈ ਇਹ ਤੁਹਾਡੇ ਸਾਹਮਣੇ ਨਜ਼ਰ ਕਰਵਾਈ ਹੈ। ਹੁਣ ਅਸੀਂ ਨਾਕਿਆਂ ਦੇ ਉੱਤੇ ਜਾ ਰਹੇ ਹਾਂ। ਅਕਸਰ ਨਾਕਿਆਂ ਦੇ ਉੱਤੇ ਪੁਲਿਸ ਜਿਹੜੇ ਨੇ ਮੁਲਾਜ਼ਮ ਜਾਂ ਤਾਂ ਸੁੱਤੇ ਹੁੰਦੇ ਨੇ ਜਾਂ ਠੰਡ ਤੋਂ ਰਾਹਤ ਦੇ ਕੰਮ ਲੈਂਦੇ ਹੋਏ ਨਜ਼ਰ ਆਉਂਦੇ ਨੇ। ਅੱਜ ਅਸੀਂ ਰਿਐਲਿਟੀ ਚੈੱਕ ਕਰਵਾਉਣੀ ਹੈਗੀ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਹੈ ਕਿ ਕਿਉਂਕਿ ਸਾਡੇ ਨਾਲ ਵਿਸ਼ੇਸ਼ ਤੌਰ ਦੇ ਉੱਤੇ ਡੀਐਸਪੀ ਨੇ, ਉਹਨਾਂ ਦੀ ਨਾਈਟ ਡਿਊਟੀ ਸੀ ਤੇ ਉਹ ਕਹਿ ਰਹੇ ਸੀ ਕਿ ਅਸੀਂ ਅੱਜ ਨਾਈਟ ਡਿਊਟੀ ਤੇ ਹੀ ਹਾਂ, ਨਾਕਾ ਜਿਹੜੇ ਨੇ ਉਹ ਚੈੱਕ ਕਰਨੇ ਨੇ। ਤੇ ਉਸ ਵਿਚਾਲੇ ਡੀਐਸਪੀ ਸਾਡੇ ਸਾਹਮਣੇ ਨਾਲ ਗੱਡੀ ਚਲਾ ਰਹੇ ਨੇ, ਉਹ ਵੀ ਅੱਗੇ ਹੋਣਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਉਹ ਵੀ ਤੁਹਾਨੂੰ ਦਿਖਾਉਣੇ ਆ ਕਿ ਨਾਕਿਆਂ ਦੇ ਉੱਤੇ ਆਖਰ ਕੀ ਕੁਝ ਵਾਪਰਦਾ ਹੈ। ਅਸੀਂ ਕਈ ਥਾਵਾਂ ਦੇ ਉੱਤੇ ਜਾ ਕੇ ਰਿਐਲਿਟੀ ਚੈੱਕ ਵੀ ਕੀਤਾ ਹੈ, ਕਿਉਂਕਿ ਅੱਜ ਜਿਹੜਾ ਅਸੀਂ ਨੋਟ ਕੀਤਾ ਹੈ ਕਿ ਜਿੰਨੀਆਂ ਪੁਲਿਸ ਸੀਗੀਆਂ, ਪੁਲਿਸ ਪਾਰਟੀ ਸੀਗੀਆਂ, ਉਹ ਪੁਲਿਸ ਵੱਲੋਂ ਅੱਜ ਰੋਟੇਸ਼ਨ ਜਿਹੜੀ ਸੀਗੀਆਂ ਉਹਦੇ ਵਿੱਚ ਮੂਵਮੈਂਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਨਾਕਿਆਂ ਦੇ ਉੱਤੇ ਪੁਲਿਸ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ ਦੇਰ ਰਾਤ ਦਾ ਸਮਾਂ ਹੈ, ਕਈ ਵਾਰੀ ਕਾਲਿੰਗ ਵੀ ਆ ਜਾਂਦੀ ਹੈ ਤੇ ਕਈ ਥਾਵਾਂ ਦੇ ਉੱਤੇ ਜਾਣਾ ਵੀ ਪੈ ਜਾਂਦਾ ਹੈ। ਸੋ ਫਿਲਹਾਲ ਅਸੀਂ ਅੱਜ ਤੁਹਾਡੇ ਤੱਕ ਇੱਕ ਰਿਐਲਿਟੀ ਚੈੱਕ ਦਿਖਾਇਆ ਹੈ। ਇਹ ਰਿਐਲਿਟੀ ਚੈੱਕ ਸੀ ਕਿ ਪੁਲਿਸ ਆਖਰ ਜੇਕਰ ਕੋਈ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਪੁਲਿਸ ਆਖਰ ਕਿੰਨੇ ਸਮੇਂ ਦੇ ਵਿੱਚ ਮੌਕੇ ਦੇ ਉੱਤੇ ਪਹੁੰਚ ਪਾਉਂਦੀ ਹੈ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.